Good morning ਜੀ। ਅੱਜ ਹੈ ਦਸ ਦਸੰਬਰ ਤੇ ਡੇਲੀ ਵਲੌਗ ਡੇ ਇੱਕ ਸੌ ਬਾਰਾਂ। ਤੇ ਸਾਡੀ ਦੋਨਾਂ ਦੀ ਅੱਖ ਖੁੱਲੀ ਹੈ। ਇਹਦੀ ਨੀ, ਇਹਦੀ ਰੋਣੇ ਨਾਲ ਇਹ ਰੌਲਾ ਪਾ ਰਿਹਾ ਸੀ, ਇੰਨਾ ਰੋ ਰਿਹਾ ਸੀਗਾ, ਆਦੀ ਮੰਮੀ ਨੂੰ ਕਹਿ ਰਿਹਾ ਸੀਗਾ ਪਖੰਡੀ ਆ ਪਖੰਡੀ ਪੂਰਾ। ਦੇਖੋ ਦੇਖੋ, ਆ ਗਿਆ। ਅੱਜ ਤਾਂ ਪਤਾ ਨਹੀਂ ਕਿਹੋ ਜਿਹਾ ਦਿਨ ਚੜਿਆ, ਉੱਠਦੇ ਸਾਰ ਹੀ ਕੰਮ ਆਇਆ ਵਧੀਆ ਬਸਟ। ਤੇ ਉਸ ਟਿਕਟ ਦੇ ਵਿੱਚ ਇਹੋ ਜਿਹੀ ਗਰਾਰੀ ਅੜੀ, ਇਹੋ ਜਿਹੀ ਗਰਾਰੀ ਅੜੀ, ਦੋ ਆਪਸ਼ਨ, ਦੋ ਵਾਰ ਟਿਕਟ ਉਹ ਸੇਮ ਬੁੱਕ ਕਰੀ, ਇੱਕ ਸਪਾਈਸ ਜੈਟ ਦੀ ਬੁੱਕ ਕਰੀ, ਸੋਲਡ ਆਊਟ ਹੋ ਗਈ। ਉਸ ਤੋਂ ਬਾਅਦ ਐਮੀਰੇਟਸ ਦਾ ਆਪਸ਼ਨ ਚੱਕਿਆ, ਐਮੀਰੇਟਸ ਬੁੱਕ ਕਰੀ, ਪੀ ਐਨ ਆਰ ਬਣ ਗਿਆ, ਸਭ ਕੁਝ ਹੋ ਗਿਆ, ਪੇਮੈਂਟ ਵੀ ਕਰਤੀ, ਪਰ ਏਅਰਲਾਈਨ ਨੇ ਟਿਕਟ ਹੀ ਇਸ਼ੂ ਨਹੀਂ ਕਰੀ। ਓ ਯਾਰ, ਨਾਲੇ ਫਟਕਾ ਲੱਗਿਆ ਅਠਾਈ ਹਜ਼ਾਰ ਦਾ ਹੁਣ, ਕਿਉਂਕਿ ਪੇਮੈਂਟ ਤਾਂ ਕਰਤੀ ਅਠਾਈ ਹਜ਼ਾਰ ਦੀ। ਹੁਣ ਦੇਖਦੇ ਆਂ, ਰਿਫੰਡ ਲੈਣ ਦੀ ਟਰਾਈ ਕਰਦੇ ਆਂ, ਕਿਉਂਕਿ ਆਪਣੀ ਤਾਂ ਕੋਈ ਗਲਤੀ ਨਹੀਂ ਹੈਗੀ ਨਾ ਇਸ 'ਚ। ਹੋਰ ਯਾਰ, ਕਈ ਵਾਰ ਨਾ ਕਈ ਦਿਨ ਹੁੰਦੇ ਨੇ। ਤਾਂ ਇਹ ਚੱਕਰ ਦੇ ਵਿੱਚ, ਇਸ ਟਿਕਟ ਨੂੰ ਬੁੱਕ ਕਰਨ ਦੇ ਚੱਕਰ ਦੇ ਵਿੱਚ ਮੈਂ ਲੇਟ ਨਹਾਤਾ, ਲੇਟ ਰੈਡੀ ਹੋਇਆ। ਹੁਣ ਮੈਂ ਰੋਟੀ ਖਾ ਕੇ ਉਸ ਨਾਲ ਜਾਂ ਨਿਕਲਿਆ, ਬਾਰਾਂ ਵਜਣ ਵਾਲੇ ਹੋ ਗਏ, ਹੁਣ ਜਾ ਕੇ ਮੈਂ ਆਫਿਸ ਖੋਲ ਰਿਹਾ। ਹੋਰ ਯਾਰ, ਮੂਡ ਥੋੜਾ ਜਿਹਾ ਡਾਊਨ ਹੋ ਗਿਆ ਵੱਖਰਾ, ਕੋਈ ਇੱਕ ਹੁੰਦਾ ਨਾ ਕਿ ਚਲੋ ਸਵੇਰੇ ਸਵੇਰੇ ਹੀ ਹਨਾ ਦਿਹਾੜੀ ਪੈਣ ਲੱਗੀ ਆ, ਕੰਮ ਕੰਮ ਸ਼ੁਰੂ ਹੋ ਗਿਆ, ਤੇ ਆਪਾਂ ਉਹਦੇ ਵੱਲੋਂ ਫੁੱਲ ਜ਼ੋਰ ਲਾਇਆ ਹੁੰਦਾ ਤੇ ਉਹ ਨਹੀਂ ਸਿਰੇ ਚੜਦਾ, ਤਾਂ ਮਨ ਜਿਹਾ ਉਦਾਸ ਹੋ ਜਾਂਦਾ ਯਾਰ। ਔਰ ਆਪਾਂ ਯਾਰ ਉਹੀ ਆ ਕਿ ਮੈਂ ਹਮੇਸ਼ਾ ਡੀਲ ਵਧੀਆ ਹੀ ਦਿੰਦਾ ਤੇ ਰਹਿੰਦਾ ਖੁੰਦਾ ਮੈਂ ਜੇ ਕਲਾਇੰਟ ਤੋਂ ਵੀ ਪੇਮੈਂਟ ਨਹੀਂ ਪਵਾਈ ਸੀ, ਆਪ ਹੀ ਕਰੀ ਸੀਗੀ ਸਾਰੀ। ਤਾਂ ਹੁਣ ਦੇਖੋ ਕੀ ਬਣਦਾ। ਉਹ ਕਈ ਵਾਰ ਤਾਂ ਉਹੀ ਬਸ ਬੈਠੇ ਬਿਠਾਏ, ਘਰੇ ਬੈਠੇ ਬਿਠਾਏ ਹੋ ਜਾਂਦਾ ਕਾਂਡ। ਚਲੋ ਯਾਰ, ਆਫਿਸ ਜਾ ਰਿਹਾ ਮੈਂ, ਪਰ ਆਫਿਸ ਜਾਣ ਤੋਂ ਪਹਿਲਾਂ ਕਾਲਜ 'ਚ ਵੀ ਸੀ ਐਨ ਜੀ ਪਵਾਲਾ, ਕਿਤੇ ਰਾਹ 'ਚ ਖੜਾ ਰਹਾ ਮੂੰਹ ਲਟਕਾ ਕੇ।
ਪਾਉਂਗੀ ਸ਼ੂਜ਼ ਦੇ ਅਕੋਰਡਿੰਗ ਪਾਉਂਗੀ।
ਹੈ। ਠੰਡ ਜੀ ਵੀ ਲੱਗਦੀ ਆ, ਗੱਡੀ ਲੈ ਜਾਂਗੇ।
ਬਸ ਠੀਕ ਹੈ, ਫਿਰ ਮੈਂ ਇਹਦੇ ਕੋਲ ਮੈਂ ਇੱਥੇ ਚੱਲ ਜਾ,
ਲੈ ਚੱਲ ਜੋ।
ਕੰਫਰਟੇਬਲ ਹੈ ਨਾ?
ਸੌਰੀ, ਉਹ ਕੀ ਕਰੀਏ ਨਾ ਤੂੰ
ਚਲਾ ਕਾਕਾ ਚੱਲੀਏ।
ਓਏ? ਜੇ ਸ਼ਰਾਰਤੀ ਲੜਕਾ ਬਹੁਤ ਸ਼ਰਾਰਤਾਂ ਕਰਦਾ ਇਹ। ਦੇਖੋ ਦੇਖੋ ਕਿੱਥੇ ਜਾ ਰਿਹਾ। ਆਹ ਦੇਖ, ਇਹ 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 ਟਾਰਜਨ ਦਾ ਭਾਈ ਹੈ ਇਹ। ਦੇਖੋ ਦੇਖੋ ਤੁਹਾਨੂੰ ਪੂਰੀ ਗੱਲ। ਹਾਂ ਦੇਖੋ, ਇਹ ਇਹ ਆ ਲੈ ਵੜ ਗਿਆ ਉੱਤੇ।
ਜੇ ਮੈਂ ਪਿੱਛੇ ਜਾਵਾਂ ਤਾਂ ਟੀ ਟੀ ਬੋਲਦੀ ਤੁਹਾਡੀ ਕਾਰ?
ਹਾਂ, ਸਾਰੇ ਦੇ ਜਾਇਦੇ ਬੋਲੂ ਟੀਟੀ। ਤੁਸੀਂ ਦੇਖਿਓ ਉਹ ਕਿੱਥੇ ਚੜ ਗਿਆ।
ਮੈਂ ਕਿਹਾ ਕਿੱਥੇ ਗਿਆ? ਨਹੀਂ, ਮੈਂ ਦੇਖ ਲਿਆ, ਮੈਂ ਤਾਂ ਹੀ ਤਾਂ ਪਿੱਛੇ ਡਿੱਕੀ ਚੈੱਕ ਕੀਤੀ ਹੈ, ਮੈਂ ਬੰਦ ਆ।
ਅੱਛਾ, ਇਹ ਤੁਹਾਨੂੰ ਐਵੇਂ ਸੀਗਾ ਕਿ ਗੱਡੀ ਪਿੱਛੇ ਤੁਹਾਡੀ ਮਾ ਤੁਸੀਂ ਮਾਲਕਿਨ ਹੋ ਗੱਡੀ ਦੀ, ਤੇ ਗੱਡੀ ਕਹੇ ਕਿ ਉਹ ਮਾਲਕਿਨ ਹੈ, ਮੈਂ ਨਹੀਂ ਬੋਲੂੰਗੀ।
ਨਹੀਂ, ਮੈਂ ਕਿਹਾ ਮੈਂ ਤਾਂ ਬਹੁਤ ਹਲਕੀ ਹਾਂ, ਫੁੱਲਾਂ ਵਰਗੀ, ਕਿਤੇ ਗੱਡੀ ਨੂੰ ਪਤਾ ਹੀ ਨਾ ਲੱਗੇ ਕਿ ਪਿੱਛੇ ਕੋਈ ਹੈਗਾ।
ਹਲਕੀ ਨੂੰ ਗੱਡੀ ਨੂੰ ਫੁੱਲ ਦਾ ਵੀ ਪਤਾ ਲੱਗਦਾ ਪਿੱਛੇ ਫੁੱਲ ਹੈ। ਤੁਸੀਂ ਬੈਠ ਗਏ ਵਿੱਚ, ਉਹ ਦੇਖੋ ਸਕੂਟੀ, ਉਹਦੇ ਬੱਚੇ ਨੇ ਸਾਈਕਲ ਲਾਈ ਹੋਈ ਬੱਚੇ ਨੇ,
ਨਹੀਂ, ਸਾਈਕਲ ਹੀ ਕੀ ਹੁੰਦਾ?
ਛੋਟੀ ਸਾਈਕਲ ਆ ਉਹ।
ਹਾਂ, ਬਿੰਦੀ ਕਿਉਂ ਲਾਈ ਹੈ? ਕਿਉਂ ਜਿੱਥੇ ਬਿੰਦੀ ਦੀ ਲੋੜ ਨਹੀਂ ਉੱਥੇ ਵੀ ਬਿੰਦੀ ਲਾ ਦਿੰਦੇ। ਗੈਸ, ਸਾਈਕਲ।
ਅਸੀਂ ਜੱਟ ਹੁੰਨੇ ਆ, ਅਸੀਂ ਜੱਟ ਹੁੰਨੇ, ਅਸੀਂ ਬਹੁਤ ਜਗ੍ਹਾ ਤੇ ਬਿੰਦੀਆਂ ਲਾ ਦਿੰਨੇ ਆ।
ਹਮ
ਜਾਓ ਸਾਈਡ ਤੇ ਕਰਨਾ ਪਊ।
ਹਮ ਸਾਈਡ ਕਰੀ।
ਇਸ ਜਵਾਕ ਤੋਂ ਕਰਾਉਣੇ ਆਪਾਂ ਕੰਮ।
ਆ ਨਹੀਂ ਬੇਟਾ, ਪਿੱਛੇ ਹੈ, ਸਾਡੀ ਗੱਡੀ ਦੇ ਬਿਲਕੁਲ ਪਿੱਛੇ ਸਾਈਕਲ ਖੜੀ ਹੈ।
ਦੇਖੋ ਉਹ ਸਾਈਕਲ ਸੀਗੀ, ਹੁਣ ਤਾਂ ਰਾਜਦੀਪ ਨੇ ਪਰੇ ਕਰਤੀ।
Thank you, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਮਿਹਰਬਾਨੀ। ਉਹ ਦੇਖੋ
ਬਹੁਤ ਅੱਛਾ ਬੱਚਾ ਹੈ।
ਉਹ ਸਾਈਕਲ ਸੀਗੀ। ਝਰੀਟ ਪਾਉਣ ਨੂੰ ਐਡੀ ਕੁ ਸਾਈਕਲ ਹੀ ਬਹੁਤ ਹੈ। ਮੇਰਾ ਗੱਡੀ ਕੱਢਣ ਦੇ ਪਿੱਛੇ ਇੱਕ ਸ਼ਾਤਿਰ ਪਲਾਨ ਵੀ ਹੈ। ਇਹ ਮੈਨੂੰ ਕਹਿੰਦੇ ਕਿ ਇੱਥੇ ਜਾ ਕੇ ਆਉਣਾ ਹਰੇੜੀ, ਸੂਟ ਦੇ ਕੇ ਆਉਣੇ ਨੇ। ਇਹ ਤੁਸੀਂ ਮੈਨੂੰ ਅੱਧੇ ਨਾਲੋਂ ਵੱਧ ਸੂਟ ਬਲੌਗਾਂ 'ਚ ਤੁਸੀਂ ਮੇਰੇ ਸੂਟ ਹੀ ਦੇਖੇ ਹੋਣਗੇ ਕਿ ਮੈਂ ਸੂਟ ਦੇਣ ਇੱਧਰ ਚੱਲਿਆ, ਮੈਂ ਸੂਟ ਦੇਣ ਉੱਧਰ ਚੱਲਿਆ।
ਹਾਂ, ਜਦ ਕਿ ਮੈਂ ਤਾਂ ਸੂਟ ਬਣਵਾਉਂਦੀ ਵੀ ਨਹੀਂ ਆ।
ਹੋ
ਐਕਚੁਅਲ ਚ ਮੇਰੀ ਦਰਜਾਣੀ ਨੂੰ ਮੇਰਾ ਮੂਡ ਖਰਾਬ ਕਰਤਾ, ਮੈਂ ਨਹੀਂ ਬੋਲ ਰਹੀ,
ਇਹ ਨਹੀਂ ਬਣਾਉਂਦੇ ਸੂਟ, ਉਹੀ ਉਹੀ ਚਲੇ ਜਾਈਦਾ ਦੇਖਣ ਕਿ ਕੋਈ ਨਵਾਂ ਡਿਜ਼ਾਈਨ ਬਣਾਇਆ, ਨਵੇਂ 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 ਤਰੀਕੇ ਦਾ ਗਲਾ ਬਣਾਇਆ, ਬਸ ਉਹੀ ਦੇਖਣ ਵਗ ਜਾਂਦੇ ਆ।
ਮੈਂ ਕੁਛ ਨਹੀਂ ਬਕਵਾਸ ਕਰਦੇ, ਮੈਂ ਬੋਲੂੰਗੀ, ਸੱਚਾਈ ਤਾਂ ਦੁਨੀਆ ਨੂੰ ਪਤਾ ਹੋਣੀ ਚਾਹੀਦੀ ਹੈ। ਚੱਲ ਚੱਲ, ਨਹੀਂ ਐਕਚੁਅਲ ਦੇ ਵਿੱਚ ਚੱਲ ਚਲੋ ਮੈਂ ਦੱਸਦੀ ਹਾਂ।
ਸਵਾਇਆ ਸਵਾਇਆ ਕਦੇ ਨਹੀਂ ਸਵਾਇਆ, ਕਦੇ ਨਹੀਂ ਸਵਾਇਆ ਯਾਰ।
ਚੱਲ ਚੱਲ, ਮੇਰੇ ਆਲਰੇਡੀ ਸਟਿਚਡ ਸੂਟ ਹੈ। ਮੇਰੇ ਕਾਕੇ ਤੋਂ ਬਾਅਦ weight gain ਹੋ ਗਿਆ ਨਾ, ਤਾਂ ਫਿਰ ਮੇਰੇ ਜਿਹੜੇ ਸਟਿਚਡ ਹੈ ਸੂਟ, ਉਹਨਾਂ ਦੀ ਫਿਟਿੰਗ ਚੇਂਜ ਕਰਵਾਉਣ ਵਾਸਤੇ ਮੈਨੂੰ ਜਾਣਾ ਪੈਂਦਾ। ਪਰ ਹੁਣ ਇਸ ਟਾਈਮ ਤੇ ਮੈਂ ਬਣਵਾ ਰਹੀ ਹਾਂ। ਹੁਣ ਮੈਂ ਸੱਚੀ ਜਾ ਰਹੀ ਹਾਂ, ਆਪਣੇ ਦੋ ਸੂਟ ਲੈ ਕੇ ਜਾ ਰਹੀ ਹਾਂ, ਦੋ ਸੂਟ ਹੋਰ ਲੈ ਕੇ ਜਾਊਂਗੀ, ਦੋ ਮੈਨੂੰ ਨਵੇਂ ਦਵਾਓ। ਇਹਨਾਂ ਨੇ ਮੇਰਾ ਨਾਮ ਬਦਨਾਮ ਕੀਤਾ ਨਾ, ਮੈਂ ਦਸ ਸੂਟ ਖਰੀਦੂੰਗੀ ਇਸ ਬੰਦੇ ਤੋਂ।
YouTube ਦੀ ਪਹਿਲੀ ਕਮਾਈ ਸੂਟ ਲੈ ਲਾਂਗੇ।
ਚੱਲ ਇੰਨਾ ਕਾ ਵੇਟ ਕਰੇ।
ਦੇਖੋ ਜੀ, ਮੈਂ ਸਾਰਿਆਂ ਮੂਹਰੇ ਇੱਕ ਚੀਜ਼ ਉਹ ਕਰਦਾ ਐਕਸੈਪਟ ਕਿ ਇਹ ਬਹੁਤ ਪਿਆਰੀ ਹੈ, ਬਹੁਤ ਜ਼ਿਆਦਾ ਪਿਆਰੀ ਹੈ। ਇਹ ਜੇ ਮੈਂ ਆਨਲਾਈਨ ਕਰਦਾ ਨਾ ਹਾਸੇ ਮਜ਼ਾਕ, ਉਹ ਸਿਰਫ ਹਾਸੀ ਮਜ਼ਾਕ ਹੀ ਹੈ, ਕੁਛ ਜ਼ਿਆਦਾ ਉਹ ਨਹੀਂ ਹੁੰਦਾ। ਇਹ ਸੱਚੀ ਬਹੁਤ ਪਿਆਰੀ ਹੈ, ਮੇਰਾ ਬਹੁਤ ਸਾਥ ਦਿੰਦੀ ਹੈ। ਇੰਨੇ ਕੁ ਰੁਪਏ 'ਚ ਇੰਨੇ ਬੋਲਿਆ ਜਾਂਦਾ। ਇਹਦੀ ਮੰਮੀ ਇੰਨੀ ਖਰਾਬ ਆ, ਇਹਦਾ ਸੂਟ ਚੱਕ ਕੇ ਲੈ ਕੇ ਭੱਜ ਗਈ ਕਿ ਇਹਨੂੰ ਤੁਸੀਂ ਲੈ ਕੇ ਆਇਓ। ਆਪ ਉੱਧਰ ਦੀ ਉੱਤਰ ਗਈ, ਇਹ ਰੋ ਰਿਹਾ ਸੀ ਵਿਚਾਰਾ, ਇੰਨਾ ਉੱਪਰ ਦੀ ਲੈ ਕੇ ਆਇਆ ਇਹਨੂੰ ਘੁਮਾ ਕੇ।
ਉਹਦੀ ਅੱਡਾ ਦੀਦੀ।
ਹੈਂ?
ਉਹ ਦੀਦੀ।
ਕਿਹੜੀ ਦੀਦੀ?
ਦੂਸਰੀ ਦੀਦੀ।
ਹਾਂ ਹਾਂ, ਮਨਿੰਦਰ ਦੀ ਬੇਟੀ ਦੀਦੀ।
ਉਹ ਸੀ।
ਮਨਿੰਦਰ ਕੇ ਘਰ ਨੂੰ ਚੱਲ ਤੁਰੇ ਜਾਂਦੇ ਅਸੀਂ। ਇਹਦੀ ਮੰਮੀ ਤਾਂ ਭੱਜ ਗਈ ਸਪੀਟਾਂ ਚੱਕ ਕੇ। ਮੰਮਾ ਨੂੰ ਕੀ ਕਹੇਗਾ ਉੱਥੇ ਜਾ ਕੇ?
ਹਮ ਮੰਮਾ।
ਨੋ ਮੰਮਾ। ਯੈਸ।
ਪਾਪਾ।
ਹੂੰ।
ਦੀਦੀ ਬਸ।
ਦੀਦੀ ਬਸ? ਕਿਹੜੀ ਬਸ?
ਦੂਸਰੀ ਦੀਦੀ ਬਸ।
ਆ ਕੇ ਹਰਨਾਜ਼ ਦੇ ਸਾਈਕਲ ਤੇ ਕਬਜ਼ਾ ਕਰ ਲੈਣੇ।
ਇਹਦੇ ਬਾਹਾਂ ਨਾ ਖੁੱਲੀਆਂ ਨਾ।
ਉਹ ਉਹ ਖੜੀ ਹੈ, ਦੇਖੋ ਉਹ ਖੜੀ ਹੈ ਜਨਾਨੀ। ਆ ਜਿਹੜਾ ਭੱਜ ਕੇ ਇਹਨਾਂ ਨੂੰ ਛੱਡ ਕੇ, ਉਹ ਆ ਜਿਹੜਾ ਭੱਜ ਕੇ ਇਹਨਾਂ ਨੂੰ ਛੱਡ ਕੇ।
ਬਾਹਾਂ ਤੇ ਵੀ ਲਾ ਦੇ। ਮੈਨੂੰ ਕਹਿੰਦੇ ਨਾਲ ਲੈ ਜਾ ਮੇਰੇ ਨਾਲ ਸਾਈਕਲ ਚੱਕਿਆ ਹੋਇਆ ਸੀ, ਮੇਰੇ ਸੂਟ ਹੈ ਉਹ 'ਚ।
ਹਾਂ, ਕੁਆਂਟਲ ਦੇ ਸੂਟ ਸੀ ਨਾ, ਕੁਆਂਟਲ ਦੇ।
ਮੈਂ ਕਿਹਾ ਨਾਲ ਲੈ ਆਇਆ ਚੱਕ ਕੇ। ਐਵੇਂ ਨਹੀਂ ਆਇਆ। ਕਹਿਣ ਲੱਗੀ ਸੀ ਮੈਂ ਕਿਹਾ ਅੱਜ ਛੋਟਾ ਨਹੀਂ ਆਇਆ। ਉਹ ਸੀ ਆਂਦੀ ਸਾਈਕਲ ਤੇ।
ਉਹ ਹੈ ਨਾ, ਅੱਜ ਜਦੋਂ ਤੂੰ ਵੱਡਾ ਹੋਏਗਾ vlog ਨੂੰ ਦੇਖ ਲਈ, ਤੇਰਾ ਪਾਪਾ ਹੀ ਤੈਨੂੰ ਸਾਂਭਦਾ ਰਿਹਾ,
ਹਮ ਦੀਦੀ।
ਠੀਕ ਆ? ਤੇ ਡੈਡੀ ਨੂੰ ਫਰਕ ਪੈਂਦਾ ਸੀਗਾ, ਤੇਰੀ ਮੰਮੀ ਤਾਂ ਤੈਨੂੰ ਛੱਡ ਕੇ ਭੱਜ ਜਾਂਦੀ ਸੀਗੀ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਵਾਰ ਚੈੱਕ ਕਰੂਗਾ। ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੀ ਹਰ ਇੱਕ ਚੀਜ਼ ਨੂੰ। ਪਹਿਲਾਂ ਹਰਨਾਜ਼ ਦਾ ਸਾਈਕਲ, ਹੁਣ ਹਰਨਾਜ਼ ਦਾ ਬਣਾਇਆ ਹੋਇਆ ਝੂਲਾ ਵਾ, ਮਨਿੰਦਰ ਉਹਨਾਂ ਨੇ ਬਣਾਇਆ ਵਾ ਹਰਨਾਜ਼। ਲੈ ਹੁਣ ਬਚਾਓ। ਦੇਖ। ਹੂੰ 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 ਲੈ ਲਾ ਝੂਲੇ, ਲੈ ਲਾ। ਡਿੱਗਣਾ ਓਏ, ਸੱਟ ਵੱਜੂ ਵੀ, ਵੱਜੂ ਤੇਰੇ। ਦੇਖ ਕਿੰਨੇ ਪੰਗੇ ਲੈਂਦਾ। ਹੋਇਆ ਤਾਂ ਕੁਛ ਨਹੀਂ, ਬਸ ਇਹ ਰੋ ਇਹ ਰੋਇਆ ਸੀ।
ਇਹ ਬੰਦਾ ਨਾ ਵਿਆਹ ਤੋਂ ਪਹਿਲਾਂ ਮੈਨੂੰ ਬਹੁਤ ਕੁਝ ਕਹਿੰਦੇ ਹੁੰਦੇ ਸੀ, ਮੈਂ ਤਾਂ ਆਹ ਕੰਮ ਕਰਦਾ, ਮੈਂ ਤਾਂ ਉਹ ਕੰਮ ਕਰਦਾ, ਮੈਂ ਤਾਂ ਆਹ ਵੀ ਕਰ ਦੇਣਾ। ਹੁਣ ਵਿਆਹ ਤੋਂ ਬਾਅਦ ਹੁਣ ਦੇਖਣਾ ਇਹ ਬੰਦਾ ਕਿੰਨਾ ਬਦਲ ਗਿਆ,
ਹੂੰ
ਮਾਮਾ
ਕਾਕੇ ਤੋਂ ਬਾਅਦ ਜ਼ਿਆਦਾ।
ਕੁਛ ਨਹੀਂ ਸੁਣਨਾ, ਕੁਛ ਵੀ ਨਹੀਂ ਸੁਣਨਾ ਜਨਤਾ, ਕੰਨਾਂ ਤੇ ਹੱਥ ਧਰ ਲਓ, ਐਸਾ ਕੁਛ ਵੀ ਨਹੀਂ ਹੈਗਾ। ਤੇ ਜਿਵੇਂ ਤੁਹਾਨੂੰ ਦੱਸਿਆ ਨਾ, ਮੇਰਾ ਇੱਕ ਪਲਾਨ ਹੈ, ਮੈਂ ਗੱਡੀ ਕੱਢੀ ਸੀ ਤੇ ਮੇਰਾ ਇਹੀ ਪਲਾਨ ਹੈ, ਕਿਉਂਕਿ ਸਾਰਾ ਦਿਨ ਦਾ ਮੈਂ ਘਰੇ ਬੈਠਾ ਬੈਠਾ ਥੱਕ ਗਿਆ, ਆਫਿਸ ਘਰ, ਤਾਂ ਇੱਕ ਛੋਟੀ ਜਿਹੀ ਗੇੜੀ ਲਾ ਕੇ ਆਈਏ। ਸੰਗਰੂਰ ਦੇ ਕੋਲ ਹੀ ਆਊਟਲੈਟ, ਆਊਟਲੈਟ ਤੇ ਜਾ ਰਹੇ ਅਸੀਂ ਤੇ ਅੱਜ ਥੋੜ੍ਹਾ ਇੱਕ ਨਵੇਂ ਜਗ੍ਹਾ ਤੋਂ ਜਾ ਰਹੇ ਹਾਂ। ਇਹ ਜਿਹੜਾ ਰੋਡ ਆ ਜਿੱਥੋਂ ਮੈਂ ਜਾ ਰਿਹਾ, ਇਹ ਹੈਗਾ ਨਾਨਕਿਆਣਾ ਰੋਡ। ਅੱਗੇ ਨਾ ਨਾਨਕਿਆਣਾ ਸਾਹਿਬ ਗੁਰੂ ਘਰ ਹੈ, ਜਿੱਥੇ ਪਹਿਲੇ ਪਾਤਸ਼ਾਹ, ਛੇਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ, ਤਿੰਨ ਪਾਤਸ਼ਾਹੀਆਂ ਦੇ ਚਰਨ ਛੂਹ ਧਰਤੀ ਹੈ ਜੀ ਇਹ। ਤਾਂ ਉਹਦੇ ਨਾਲ ਹੀ ਇੱਕ ਰਾਹ ਜਾਂਦਾ ਪਿੰਡ ਮੰਗਵਾਲ ਨੂੰ, ਤਾਂ ਆਪਾਂ ਮੰਗਵਾਲ ਦੇ ਵਿੱਚੋਂ ਹੋ ਕੇ ਉੱਥੇ ਪਟਿਆਲਾ ਰੋਡ ਦੇ ਉੱਤੇ ਚੜ੍ਹ ਜਾਂਗੇ। ਤਾਂ ਚਲੋ ਅੱਜ ਘੁੰਮ ਕੇ ਆਈਏ ਆਊਟਲੈਟ। ਤਾਂ ਸਾਹਮਣੇ ਜਿਹੜਾ ਗੁਰੂ ਘਰ ਦੇਖ ਰਹੇ ਹੋ, ਇਹ ਹੈ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ। ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਇਸ ਦਾ ਨਾਮ ਨਾਨਕਿਆਣਾ ਸਾਹਿਬ ਪਿਆ, ਪਰ ਉਰੇ ਇਕੱਲੇ ਗੁਰੂ ਨਾਨਕ ਦੇਵ ਜੀ ਨਹੀਂ ਆਏ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਵੀ ਆਏ ਨੇ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵੀ ਆਏ ਨੇ। ਤੇ ਇਸ ਗੁਰੂ ਘਰ ਦੇ ਨਾਲ ਹੀ ਆਹ ਸੜਕ ਜਾਂਦੀ ਹੈ ਜੀ ਪਿੰਡ ਮੰਗਵਾਲ ਨੂੰ। ਤੇ ਇਸ ਸੜਕ ਦੇ ਉੱਤੇ ਵੀ ਇੱਕ ਹੋਰ ਇਤਿਹਾਸਿਕ ਤੇ ਬੜੀ ਹੀ ਪੂਜਨੀय ਜਗ੍ਹਾ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਕਦੇ ਟਾਈਮ ਲੱਗਿਆ ਵਿੱਚੋਂ ਤਾਂ ਤੁਹਾਨੂੰ ਦੋਨੇ ਜਗ੍ਹਾ ਦੇ ਅੰਦਰੋਂ ਦਰਸ਼ਨ ਕਰਾਵਾਂਗੇ, ਨਾਨਕਿਆਣਾ ਸਾਹਿਬ ਗੁਰੂ ਘਰ ਦੇ ਤੇ ਅੱਗੇ ਜੋ ਦੂਸਰੀ ਜਗ੍ਹਾ ਦੀ ਗੱਲ ਕਰਦਾ। ਤੇ ਇਸ ਰੋਡ ਦੇ ਉੱਤੇ ਸਾਡੇ ਨਾਲ ਇੱਕ ਹੋਰੀਬਲ ਇਨਸੀਡੈਂਟ ਵੀ ਜੁੜਿਆ ਹੋਇਆ। ਮੇਰਾ ਬ੍ਰਦਰ ਇਨ ਲਾਅ ਕ੍ਰਿਸ਼ਨ, ਉਹਦਾ ਜਦੋਂ ਸਾਡੀ ਮੈਰਿਜ ਹੋਈ ਸੀ ਉਸ ਤੋਂ ਕੁਛ ਕੁ ਮਹੀਨੇ ਬਾਅਦ ਇਸ ਸੜਕ ਦੇ ਉੱਤੇ ਹੀ ਐਕਸੀਡੈਂਟ ਹੋ ਗਿਆ ਸੀ। ਚਲੋ ਪਰ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ, ਹੁਣ ਤਾਂ ਗੱਭਰੂ ਜਵਾਨ ਹੈ। ਤੇ ਆਹ ਦੇਖੋ, ਆਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਆਹ ਜੰਗਲ ਬੀੜ ਟਾਈਪ, ਤੇ ਇਹ ਹੈ ਜੀ ਸਾਡੇ ਸੰਗਰੂਰ ਦੇ ਵਿੱਚ ਇੱਕ ਮਹਾਂਪੁਰਸ਼ ਹੋਏ ਨੇਗੇ ਨਗਨ ਬਾਬਾ ਸਾਹਿਬ ਦਾਸ ਜੀ। ਤਾਂ ਇਸ ਜਗ੍ਹਾ ਤੇ ਨਗਨ ਬਾਬਾ ਸਾਹਿਬ ਦਾਸ ਜੀ ਨੇ ਬੈਠ ਕੇ ਤਪ ਕੀਤਾ ਸੀਗਾ, ਭਗਤੀ ਕੀਤੀ ਸੀ। ਤਾਂ ਬਾਬਾ ਜੀ ਦੀ ਜਗ੍ਹਾ ਇਹ। ਤੇ ਇਸ ਜਗ੍ਹਾ ਦੀ ਖਾਸੀਅਤ ਇਹ ਹੈ ਕਿ ਇਸ ਜਗ੍ਹਾ ਦੇ ਵਿੱਚ ਅੰਦਰ ਨਾ ਭੋਰੇ ਦੇ ਵਿੱਚ ਨਗਨ ਬਾਬਾ ਸਾਹਿਬ ਦਾਸ ਜੀ ਦੀ ਸੋਨੇ ਦੀ ਮੂਰਤੀ ਬਣੀ ਹੋਈ ਹੈ। ਉਹ ਮੂਰਤੀ ਸਾਰੀ ਦੀ ਸਾਰੀ ਹੀ ਗੋਲਡ ਦੀ ਆ, ਉੱਪਰ ਨੀਚੇ ਆ ਭੋਰੇ ਦੇ ਵਿੱਚ।
ਤਾਂ ਬੜਾ ਹੀ ਲਾ ਲਓ ਕਿ ਮਹਾਨ ਮਹਾਂਪੁਰਸ਼ਾਂ ਦੇ ਚਰਨ ਪਏ ਨੇ ਆਪਣੇ ਸੰਗਰੂਰ ਦੇ ਵਿੱਚ। ਤੇ ਇਹ ਹੈਗਾ ਮੰਗਵਾਲ, ਮੰਗਵਾਲ ਪਿੰਡ। ਬਸ ਇਹਦੇ ਵਿੱਚੋਂ ਦੀ ਰਾਹ ਜਾਂਦਾ ਪਟਿਆਲਾ ਰੋਡ ਤੇ। ਆ ਦੇਖੋ ਸਾਹਮਣੇ ਲਿਖਿਆ ਵੀ ਹੋਇਆ ਪਟਿਆਲਾ ਬਾਈਪਾਸ। ਇੱਕ ਨਵਾਂ ਗੁਰਦੁਆਰਾ ਬਣਾਇਆ ਹੋਇਆ, ਨਵਾਂ ਮਸਤੂਆਣਾ ਸਾਹਿਬ। ਤਾਂ ਹੁਣ ਆ ਗਏ ਜੀ ਅਸੀਂ ਕੇ ਐਫ ਸੀ। ਹਾਂ, ਹੋਰ ਅੱਜ ਕਰਾਂਗੇ ਪਾਰਟੀ ਕੇ ਐਫ ਸੀ ਚ।
ਇਸ ਆਦਮੀ ਨੇ ਮੇਰੇ ਨਾਲ ਸ਼ਾਤਰਗਿਰੀ ਕੀਤੀ ਹੈ। ਜਿਹਨੇ ਮੈਨੂੰ ਇੰਨਾ ਜ਼ਿਆਦਾ ਹੈਵੀ ਲੰਚ ਕਰਾਤਾ ਨਾ ਕਿ ਨਹੀਂ ਨਹੀਂ ਬਹੁਤ ਵਧੀਆ ਹੈ, ਮੇਥੀ ਦੇ ਪਰਾਂਠੇ, ਮੇਥੀ ਦੇ ਨਾਲ ਆਪਾਂ ਵਧੀਆ ਪਰਾਂਠੇ ਖਾਵਾਂਗੇ। ਆ ਹੁਣ ਸ਼ਾਮ ਨੂੰ ਈਵਨਿੰਗ ਨੂੰ ਪਲਾਨ ਬਣਾ ਲਿਆ ਕੇ ਐਫ ਸੀ ਦਾ। ਮਤਲਬ ਕੋਈ ਕਿਤਨਾ ਚਲਾਕ ਹੋ ਸਕਦਾ ਹੈ। ਬਹੁਤ ਚਲਾਕੀ ਕੀਤੀ ਇਸ ਇਨਸਾਨ ਨੇ ਮੇਰੇ ਨਾਲ। पर हम इनको टक्कर देंगे, कोई बात नहीं है, हम टक्कर देंगे इनको।
ਮੇਰੇ ਸਿਰ ਤੇ ਇਲਜ਼ਾਮ ਲਗਾ ਰਹੇ ਨੇ ਮੈਡਮ ਜੀ।
ਮੈਂ ਨਹੀਂ, ਮੈਂ ਕੋਈ ਨਹੀਂ ਖਵਾਇਆ ਸੀਗਾ, ਮੈਂ ਵੀ ਨਾਲ ਓਨਾ ਹੀ ਖਾਧਾ, ਕਿਉਂਕਿ ਪਹਿਲਾਂ ਨਹੀਂ ਸੀਗਾ ਪਲਾਨ। ਫਿਰ ਜਦੋਂ ਗੱਡੀ ਕੱਢ ਰਹੇ ਸੀ ਨਾ, ਮੇਰਾ ਦੋ ਚਿੱਤੇ ਜਿਹਾ ਮਨ ਹੋਇਆ ਸੀ ਗੱਡੀ ਕੱਢਾਂ ਬੁਲਟ ਕੱਢਾਂ। ਫਿਰ ਮੈਂ ਕਿਹਾ ਠੰਡ ਵੀ ਹੈ, ਗੱਡੀ ਕੱਢਦੇ ਹਾਂ। ਤੇ ਐਕਚੁਅਲੀ ਜਦੋਂ ਅਸੀਂ ਸਕੂਲ ਤੋਂ ਆ ਰਹੇ ਸੀ, ਸਾਡਾ ਕੱਲ੍ਹ ਦਾ ਪਲਾਨ ਬਣਿਆ ਸੀਗਾ, ਕੱਲ੍ਹ ਬਣ ਰਿਹਾ ਸੀਗਾ। ਫਿਰ ਕੱਲ੍ਹ ਅਸੀਂ ਖਾਧਾ ਨਹੀਂ, ਹਾਂ ਫਿਰ ਅੱਜ ਹੋਇਆ, ਜਦੋਂ ਕਿ ਵੈਡਨਸਡੇ ਵੀ ਆ ਤੇ ਵੈਡਨਸਡੇ ਨੂੰ ਉਰੇ ਹੁੰਦਾ ਵਾ ਆਫਰ, ਤਾਂ ਫਿਰ ਮੇਰਾ ਮਨ ਬਣ ਗਿਆ। ਪਰ ਅਸੀਂ ਘਰੇ ਵਗ ਗਏ, ਕੋਈ ਕਾਕੇ ਨੂੰ ਨਹੀਂ ਮਿਲੇ ਸੀਗੇ ਟੈ ਸਵੇਰ ਦੇ, ਤੇ ਮੰਮਾ ਨੇ ਖਾਣਾ ਲਿਆ ਤਾਂ ਉਹ ਖਾ ਲਿਆ। ਤੇ ਹੁਣ ਰਾਤ ਦਾ ਡਿਨਰ ਨਹੀਂ ਕਰਾਂਗੇ। ਤਾਂ ਮੇਰਾ ਐ ਪਲਾਨ ਨਹੀਂ ਸੀਗਾ ਕੋਈ। ਇਹ ਮੇਰੇ ਤੋਂ ਬਦਲਾ ਲੈ ਰਹੀ ਹੈ। ਮੈਂ ਇਹਦੇ ਤੇ ਇਲਜ਼ਾਮ ਲਗਾਉਣਾ ਨਾ, ਹੁਣ ਮੇਰੇ ਤੇ ਲਗਾ ਰਹੀ ਹੈ ਮੇਰੀ ਪਿੱਠ ਪਿੱਛੇ। ਇਹ ਇਲਜ਼ਾਮ ਮੇਰੀ ਪਿੱਠ ਤੇ ਸੀਗਾ।
ਐਡਿਟ ਤਾਂ ਤੁਹਾਨੂੰ ਹੀ ਕਰਨਾ ਹੈ ਆਪਣਾ ਆਰਡਰ ਆਰਡਰ।
ਨਾਲੇ ਆਪਣਾ ਆਫਰ ਰੈਡੀ ਹੈ ਆਪਣਾ। ਤਾਂ ਜੀ ਆਪਣਾ ਆਰਡਰ ਰੈਡੀ ਹੋ ਗਿਆ। ਹਮ, ਤਾਂ ਦੇਖੋ ਕਿਹੋ ਜਿਹਾ ਮੁਰਗਾ ਹੈ ਇਸ ਦੇ ਵਿੱਚ। ਵਾਹ,
ਕਿਆ ਮੁਰਗਾ ਬਾਂਗ ਦਿੰਦਾ ਪਿਆ ਇਹਦੇ ਵਿੱਚ?
ਹੈਪੀ ਜੀ ਹੈਪੀ।
ਮੇਰੇ ਤਾਂ ਖੋ ਕੇ ਲੈ ਗਿਆ ਯਾਰ।
ਉਹ ਖਰਾਬ ਹੋ ਜੂ ਵੱਡੀ ਆਈ। ਚੱਲ ਖਾ ਕੇ ਮੁਰਗੇ ਹੁਣ ਅਸੀਂ ਪਚਾ ਰਹੇ ਹਾਂ ਇਹਨੂੰ ਸਾਥ ਸਾਥ। ਇਹ ਹੈ ਮੇਰੀ ਫਨ ਪਾਰਟਨਰ, ਮੇਰੀ ਕ੍ਰਾਈਮ ਪਾਰਟਨਰ। ਬਾਹਲੇ ਜ਼ਿਆਦਾ ਦੋਸਤ ਨਹੀਂ ਬਣਾਏ ਹੋਏ ਮੈਂ, ਕੁਛ ਕੁ ਨੇ, ਤੇ ਉਹਨਾਂ ਵਿੱਚ ਮੇਰੀ ਵਾਈਫ ਆਉਂਦੀ ਹੈ। ਤਾਂ ਤੁਸੀਂ ਵੀ ਆਪਣੀ ਵਾਈਫਸ ਨਾਲ ਐਜ਼ ਏ ਫਰੈਂਡ ਵਾਂਗੂ ਰਹੋ, ਬਹੁਤ ਸੋਹਣੀ ਰਹਿੰਦੀ ਹੈ ਜ਼ਿੰਦਗੀ ਬਾਈ।
ਇਹਦੀ ਬਜਾਏ ਤੁਸੀਂ ਪਤਾ ਕਿਵੇਂ ਲੈਣਾ ਸੀ ਕਲਿੱਪ, ਮੈਂ ਦੱਸਾਂ?
ਥੱਲੇ ਨਾ ਆਇਓ, ਵੱਡੀ ਕਲਿੱਪ ਬਣਾਉਣ ਵਾਲੀ।
ਯਾਰ ਇਹ ਬੰਦਾ ਨਾ ਰੋਮਾਂਟਿਕ ਕਲਿੱਪ ਵੀ ਨਹੀਂ ਆ ਦਿੰਦਾ।
ਇੱਕ ਪਿਆਰਾ ਜਿਹਾ ਕੁਐਸਚਨ ਪੁੱਛਣ ਲੱਗਾ ਤੁਹਾਨੂੰ, how you feel with me?
ਹਮ Very very happy, blessed. ਅੱਛਾ ਲੱਗਦਾ ਮੈਂ ਤੁਹਾਡੇ ਨਾਲ।
ਤੇ ਹੁਣ ਜਾ ਰਹੇ ਹਾਂ ਅਸੀਂ ਵਾਪਸ ਘਰੇ, ਕਾਕੇ ਨੂੰ ਲਵਾਂਗੇ ਤੇ ਨਾਨਕੇ ਤੋਂ, ਫਿਰ ਜਾਵਾਂਗੇ ਘਰੇ। ਬੜਾ ਮਜ਼ਾ ਆਇਆ ਯਾਰ, ਜ਼ਿੰਦਗੀ ਦੇ ਕੁਛ ਪਲ ਆਪਦੀ ਜ਼ਿੰਦਗੀ ਨੂੰ ਦੇਣੇ ਚਾਹੀਦੇ ਨੇ, ਹੋਰ ਨਹੀਂ ਤਾਂ ਟੈਨਸ਼ਨ ਆ ਟੈਨਸ਼ਨ ਆ ਟੈਨਸ਼ਨ ਆ। ਮੈਨੂੰ ਸੱਚੀ ਕਹਿਣਾ, ਤਾਂ ਹੀ ਕਰਕੇ ਮੈਂ ਕਹਿਣਾ ਮੈਨੂੰ ਬਲੌਗਿੰਗ ਕਰਕੇ ਬੜਾ ਮਜ਼ਾ ਆਉਂਦਾ। ਬਲੌਗਿੰਗ ਲਈ ਮੈਨੂੰ ਸੋਚਣਾ ਪੈਂਦਾ ਕਿ ਅੱਜ ਕੁਛ ਕਰੀਏ ਨਵਾਂ, ਜ਼ਿੰਦਗੀ ਦੇ ਵਿੱਚ ਨਵਾਂ ਰੰਗ ਭਰਨ ਨੂੰ, ਤੇ ਕੁਛ ਨਾ ਕੁਛ ਤਾਂ ਨਿਕਲ ਹੀ ਆਉਂਦਾ। ਤਾਂ ਇਹ ਸੀ ਜੀ ਆਪਣਾ ਅੱਜ ਦਾ vlog. ਅਗਰ vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਅੱਜ ਦੇ ਲਈ ਗੁੱਡ ਨਾਈਟ।